ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਆ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਮੇਨ ਸ਼ਹਿਰ ਦੇ ਵਿੱਚੋਂ ਹੀ ਆਪਾਂ ਇਹ ਵੀਡੀਓ ਅਪਲੋਡ ਕਰਨੀ ਹੈ। ਦੋਸਤੋ, ਇਹ ਆਪਣੇ ਜਿਹੜੀ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਆ, ਇਹ ਆਪਣੇ ਰਿਸ਼ਤੇਦਾਰ ਹੀ ਆ ਵੀਰ ਹੋਣੀ। ਇਹਨਾਂ ਦਾ ਦੋਸਤੋ ਜਿਹੜਾ ਪਰਿਵਾਰ ਆ ਸਾਰਾ ਫੋਰਨ ਕੰਟਰੀ 'ਚ ਆ ਤੇ ਭਾਜੀ ਹੁਣੀ ਆਪ ਇੱਥੇ ਰਹਿੰਦੇ ਆ ਤੇ ਇਹਨਾਂ ਦਾ ਵੀ ਵੀਜ਼ਾ ਆਇਆ ਵਾ, ਬੱਚੇ ਬਾਹਰ ਆ। ਇਸ ਕਰਕੇ ਦੋਸਤੋ ਇਹਨਾਂ ਜਿਹੜੇ ਪਸ਼ੂ ਤਕਰੀਬਨ ਸਾਰੇ ਹੀ ਸੇਲ ਕਰਨੇ ਆ। ਜਿੰਨੇ ਵੀ ਵੀਡੀਓ ਦੇ ਵਿੱਚ ਦੋ ਗਾਵਾਂ, ਇੱਕ ਮੱਝ ਤੇ ਇੱਕ ਇਹ ਝੋਟੀ ਤੇ ਨਾਲ ਦੋਸਤੋ ਇੱਕ ਇਹ ਜਿਹੜਾ ਆਪਣਾ ਗੱਡੀ ਹੈਗੀ ਠੇਲਾ ਮੋਟਰਸਾਈਕਲ ਵਾਲੀ, ਇਹ ਵੀ ਦੋਸਤੋ ਸੇਲ ਕਰਨੀ ਹੈ। ਸੋ ਦੋਸਤੋ ਡਿਟੇਲ ਆ ਜਿਹੜੀ ਇਹਨਾਂ ਪਸ਼ੂਆਂ ਦੀ ਸਾਰੀ ਤੁਹਾਨੂੰ ਮੈਂ ਆਪ ਹੀ ਦੱਸੂੰਗਾ, ਕਿਉਂਕਿ ਵੀਰ ਜੀ ਹੁਣੀ ਆਪ ਇੱਥੇ ਹੈ ਨਹੀਂ ਗੇ, ਉਹ ਕਿਤੇ ਕੰਮ ਗਏ ਆ ਸ਼ਹਿਰ। ਪਸ਼ੂ ਤੁਹਾਨੂੰ ਤੋਰ ਕੇ ਵੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੋਕੜਾਂ ਗੱਭਣਾਂ ਤਿੰਨੇ ਹੀ ਗਾਵਾਂ, ਦੋਵੇਂ ਗਾਵਾਂ ਤੋਕੜ ਗੱਭਣਾਂ ਤੇ ਮੱਝ ਵੀ ਜਿਹੜੀ ਇਹ ਤੋਕੜ ਗੱਭਣ ਆ। ਦੁੱਧ ਕਿੰਨਾ ਕਿੰਨਾ ਮੈਂ ਤੁਹਾਨੂੰ ਦੋਸਤੋ ਸਾਰਾ ਨਾਲ ਨਾਲ ਦੱਸੀ ਜਾਊਂਗਾ ਤੇ ਨਾਲ ਨਾਲ ਆਪਾਂ ਤੁਹਾਨੂੰ ਤੋਰ ਕੇ ਵਿਖਾਈ ਜਾਂਦੇ ਹਾਂ। ਆਹ ਵੀਰ ਮਹਾਰਾਜ ਨੂੰ ਤੋਰ ਹੀ ਹੈ ਉਹਨਾਂ ਨਾਲ। ਆਹ ਦੋਸਤੋ ਮੈਂ ਤੁਹਾਨੂੰ ਤੋਰ ਕੇ ਆਪ ਹੀ ਗਾਂ ਨੂੰ ਦਿਖਾਉਣਾ, ਕਿਉਂਕਿ ਇਹ ਪਸ਼ੂ ਜ਼ਿਆਦੇ ਰਹਿੰਦੇ ਆ ਖੁੱਲੇ, ਇਦਾਂ ਹੀ ਖੁੱਲੇ ਤੁਰੇ ਫਿਰਦੇ ਆ ਆਪਦੇ ਮਜ਼ੇ ਦੇ ਨਾਲ। ਬਸ ਇਹ ਚੋਣ ਲੱਗੇ ਆ ਦੋਸਤੋ ਆਪਾਂ ਬੰਨਣੇ। ਇਹ ਜਿਹੜੀ ਗਾਂ ਵਾ ਇਹ ਸੱਤਾਂ ਮਹੀਨਿਆਂ ਦੀ ਗੱਭਣ ਆ ਤੇ ਹੁਣ ਜਿਹੜਾ ਦੁੱਧ ਹੈ ਇਹਦੇ ਥੱਲੇ ਤਕਰੀਬਨ ਪੰਜ ਕੁ ਕਿਲੋ ਆਪਾਂ ਡਰਾਈ ਕਰਨ ਡਏ ਆ। ਦੂਜਾ ਸੂਆ ਸੂਣੀ ਹੈ। ਸੱਜਰ ਨੇ ਦੋਸਤੋ ਦੁੱਧ ਇਹਨੇ ਪੈਂਤੀ ਕਿਲੋ ਪਹਿਲੇ ਸੂਏ ਚਵਾਇਆ ਵਾ ਤੇ ਐਤਕੀ ਦੋਸਤੋ ਇਹ ਚਾਲੀ ਤੋਂ ਪਲੱਸ ਚਵਾਊਗੀ। ਇਹ ਜਿਹੜੀ ਗਾਂ ਆਈ ਹੈ ਇਹ ਜੌਲੀ ਡੇਅਰੀ ਫਾਰਮ ਅੰਮ੍ਰਿਤਸਰ ਤੋਂ ਆਈ ਹੈ। ਚੰਗੇ ਮਿਲਕ ਰਿਕਾਰਡ ਲਈ ਗਾਂ ਤੇ ਚੰਗਾ ਦੋਸਤੋ ਇਹਦਾ ਗਾਂ ਦਾ ਕੱਦ ਕਾਠ ਹੈ। ਬਰੀਡ ਵੀ ਦੋਸਤੋ ਬਹੁਤ ਵਧੀਆ ਵਾ ਗਾਂ ਦੀ। ਸੱਤਾਂ ਮਹੀਨਿਆਂ ਦੀ ਦੋਸਤੋ ਗੱਭਣ ਚੈੱਕ ਪਾਸ ਤੇ ਜਿਹੜਾ ਹੁਣ ਆਪਾਂ ਦੁੱਧ ਇਹਨੂੰ ਡਰਾਈ ਕਰਨ ਦੇ ਹਿਸਾਬ ਨਾਲ ਪੰਜ ਕਿਲੋ ਦੁੱਧ ਅਜੇ ਵੀ ਇਹਦੇ ਥੱਲੇ ਮੌਜੂਦਾ ਹੈਗਾ ਵਾ। ਤੇ ਮੁੱਲ ਜਿਹੜਾ ਇਹਦਾ ਆਪਾਂ ਕਰਾਂਗੇ ਦੋਸਤੋ ਤੀਹ ਹਜ਼ਾਰ ਰੁਪਈਆ, ਕਿਉਂਕਿ ਭਾਜੀ ਉਹਨਾਂ ਨੇ ਮਤਲਬ ਜਾਣ ਦਾ ਕਰਕੇ ਬਾਹਰ ਜਿਹੜੇ ਇੰਨੇ ਨਾਰਮਲ ਮੁੱਲ ਰੱਖੇ ਆ, ਕੋਈ ਇਹ ਨਾ ਵੀਰ ਆਖੇ ਕਿ ਇੰਨੇ ਦੁੱਧ ਵਾਲੀ ਗਾਂ ਨਾਰਮਲ ਰੇਟ 'ਚ ਇੰਨੇ 'ਚ ਦੇਣ ਡਏ। ਸਿਰਫ ਇਹਨਾਂ ਨੇ ਭਾਜੀ ਉਹਨਾਂ ਨੇ ਬਾਹਰ ਜਾਣਾ, ਪਸ਼ੂ ਇਹਨਾਂ ਸਾਰੇ ਸੇਲ ਕਰ ਦੇਣੇ। ਉਸ ਤੋਂ ਅੱਗੇ ਦੋਸਤੋ ਤੁਹਾਨੂੰ ਇੱਕ ਦੋਸਤੋ ਇਹ ਜਿਹੜੀ ਗਾਂ ਆਈ ਹੈ, ਜਿਹੜੀ ਗਾਂ ਫਾਰਮ ਤੋਂ ਆਈ ਹੈ, ਬਹੁਤ vadiya farm ਦੋਸਤੋ, ਚੰਗੀ ਬਰੀਡ ਵਾਲੀ। ਜੇ ਕਿਸੇ ਨੇ ਗਾਂ ਇਸ ਗਾਂ ਤੋਂ ਬੱਚੇ ਲੈਣੇ ਹੋਣ ਤੇ ਦੋਸਤੋ ਇਹ ਬਹੁਤ ਵਧੀਆ ਗਾਂ ਬੱਚੇ ਦੇ ਸਕਦੀ ਹੈ, ਕਿਉਂਕਿ ਆਪ ਵੀ ਗਾਂ ਦੀ ਸ਼ਾਈਨਿੰਗ ਬਹੁਤ ਹੈ ਤੇ ਕੱਦ ਕਾਠ ਵੀ ਦੋਸਤੋ ਗਾਂ ਦਾ ਬਹੁਤ ਵਧੀਆ ਵਾ। ਜੌਲੀ ਡੇਅਰੀ ਫਾਰਮ ਅੰਮ੍ਰਿਤਸਰ ਤੋਂ ਗਾਂ ਇਹ ਆਈ ਹੈ, ਚੰਗੇ ਮਿਲਕ ਰਿਕਾਰਡ ਲਈ ਗਾਂ ਵਾ ਦੋਸਤੋ। ਹੁਣ ਤੇ ਦੋਸਤੋ ਬਿਲਕੁਲ ਇਹ ਦੁੱਧ ਡਰਾਈ ਤੇ ਚੱਲਣ ਡਈ ਹੈ, ਸਿਰਫ ਪੰਜ ਕਿਲੋ ਦੁੱਧ ਜਿਹੜਾ ਆਪਾਂ ਚੋਨੇ ਆ। ਤੁਹਾਨੂੰ ਦੁੱਧ ਦੀ ਦੋਸਤੋ ਮੈਂ ਕਪੈਸਿਟੀ ਦੱਸ ਦਿੱਤੀ ਹੈ। ਤੇ ਜਿਹੜੀ ਦੂਜੀ ਗਾਂ ਵਾ ਦੋਸਤੋ ਉਹ ਆਪਾਂ ਲੋਕਲ ਲਈ ਇੱਥੋਂ, ਉਹ ਵੀ ਗਾਂ ਦੋਸਤੋ ਚੰਗਾ ਦੁੱਧ ਚਵਾਇਆ ਉਦੋਂ ਨੇ ਗਾਂ ਨੇ, ਤੁਹਾਨੂੰ ਉਹ ਵੀ ਗਾਂ ਦਿਖਾਉਣੇ ਆ। ਦੋਸਤੋ ਇਹ ਜਿਹੜੀ ਗਾਂ ਇਹ ਚੌਵਾਂ ਮਹੀਨਿਆਂ ਦੀ ਚੈੱਕ ਪਾਸ ਗੱਭਣ ਤੇ ਇਹਦੇ ਥੱਲੇ ਦੁੱਧ ਹੁਣ ਜਿਹੜਾ ਹੈਗਾ ਮੌਕੇ ਤੇ ਦਸ ਕਿਲੋ ਦੁੱਧ ਤਿਆਰ ਆ। ਚੈੱਕ ਪਾਸ ਆ ਦੋਵਾਂ ਚੌਵਾਂ ਮਹੀਨਿਆਂ ਦੀ, ਦੂਜੇ ਤੀਜੇ ਸੂਬੇ ਵਾਸਤੇ। ਇਹ ਵੀ ਦੋਸਤੋ ਤੁਹਾਨੂੰ ਮੈਂ ਤੋਰ ਕੇ ਦਿਖਾਉਣਾ। ਪਸ਼ੂ ਇਦਾਂ ਖੁੱਲੇ ਰਹਿੰਦੇ ਆ ਦੋਸਤੋ, ਕੋਈ ਇਹਨਾਂ ਨੂੰ ਬੰਨਿਆ ਨਹੀਂ ਰੱਸੀ ਪਾ ਕੇ, ਇਦਾਂ ਹੀ ਆਪਦੇ ਮਜ਼ੇ ਨਾਲ ਇਹ ਪੱਠੇ ਪੁੱਠੇ ਖਾਂਦੇ ਆ। ਆਹ ਦੋਸਤੋ ਕਰ ਲਓ ਚੈੱਕ ਇੱਕ ਵਾਰੀ ਤੁਰੀ ਜਾਂਦੀ ਗਾਂ ਤੇ ਇਹਦੀ ਆਰਡਰ ਕੁਆਲਿਟੀ ਚੈੱਕ ਕਰ ਲਓ। ਤੀਜੇ ਸੂਏ ਵਾਸਤੇ ਦੋਸਤੋ ਗੱਭਣ ਆ, ਚੌਵਾਂ ਮਹੀਨਿਆਂ ਦੀ ਚੈੱਕ ਪਾਸ, ਦੁੱਧ ਹੁਣ ਜਿਹੜਾ ਮੌਕੇ ਤੇ ਮੌਜੂਦਾ ਦਸ ਕਿਲੋ ਤੇ ਜਿਹੜਾ ਮੁੱਲ ਹੈ ਇਹਦਾ ਮੁੱਲ ਦੋਸਤੋ ਤੁਹਾਨੂੰ ਮੈਂ ਦੱਸ ਦਿੰਦਾ ਦਾ ਪੱਚੀ ਹਜ਼ਾਰ ਰੁਪਇਆ ਦੋਸਤੋ ਇਸ ਗਾਂ ਦਾ ਮੁੱਲ ਆ। ਆਹ ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਵਧੀਆ ਦੋਸਤੋ ਥਣਾਂ ਦੀ ਕੁਆਲਿਟੀ। ਸੱਜਰ ਨੇ ਦੋਸਤੋ ਇਹਨੇ ਪੱਚੀ ਕਿਲੋ ਦੁੱਧ ਚਵਾਇਆ। ਦੋਸਤੋ ਜਰਸੀ ਕ੍ਰਾਸ ਆ, ਸੱਜਰ ਸੂਈ ਗਾਂ ਨੇ ਦੋਸਤੋ ਪੱਚੀ ਕਿਲੋ ਦੁੱਧ ਕੱਢਿਆ ਵਾ। ਮਤਲਬ ਆਹ ਹਵਾਨੇ ਤੇ ਮਿਲਕ ਵੈਨ ਦੀ ਚੈੱਕ ਕਰੋ, ਨਾੜਾਂ ਨੂੜਾਂ ਦੋਸਤੋ ਹਵਾਨੇ ਦੇ ਕਾਫੀ ਮੋਟੀਆਂ ਮੋਟੀਆਂ ਨਾੜਾਂ ਵਾ ਤੇ ਥਣਾਂ ਦੀ ਦੋਸਤੋ ਕੁਆਲਿਟੀ ਵੀ ਚੰਗੀ ਆ। ਇੱਕ ਦੋਸਤੋ ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਦੁਬਾਰਾ ਇਹਨੂੰ ਤੋੜ ਕੇ ਵਿਖਾਉਣ ਦੀ, ਤੇ ਦੋਸਤੋ ਤੁਹਾਨੂੰ ਚਿਹਰਾ ਦਿਖਾਉਣੇ ਦਾ, ਫੇਸ ਕੁਆਲਿਟੀ ਦੀ ਚੈੱਕ ਕਰ ਲਿਓ ਇੱਕ ਵਾਰੀ। ਆਹ ਦੋਸਤੋ ਕਰ ਲਓ ਚੈੱਕ ਇਹਦੀ ਫੇਸ ਕੁਆਲਿਟੀ। ਆਹ ਦੋਸਤੋ ਬਿਲਕੁਲ ਜਰਸੀ ਗਾਂ ਵਾਲਾ ਮੂੰਹ ਲੱਗਾ ਦੋਸਤੋ ਨੇ, ਵੇਖੋ। ਪੱਚੀ ਹਜ਼ਾਰ ਰੁਪਇਆ ਦੋਸਤੋ ਮੁੱਲ ਕਰਦੇ ਇਹਦਾ। ਬਾਕੀ ਦੋਸਤੋ ਦੁੱਧ ਇਹਨੇ ਗਾਂ ਨੇ ਇਹਨੇ ਵੀ ਚੰਗਾ ਚਵਾਇਆ ਵਾ, ਜਰਸੀ ਦੇ ਨਾਲ ਕ੍ਰੋਸ ਆ। ਤੇ ਉਸ ਤੋਂ ਅੱਗੇ ਦੋਸਤੋ ਇੱਕ ਇਹ ਕੱਟੀ ਆ ਨਾਲ ਛੋਟੀ, ਇੱਕ ਸਾਲ ਤੇ ਦੋ ਮਹੀਨੇ ਇਸ ਕੱਟੀ ਦੀ ਉਮਰ ਹੈ, ਪਿਓਰ ਨੀਲੀ ਰਾਵੀ। ਤੋੜ ਕੇ ਦੋਸਤੋ ਤੁਹਾਨੂੰ ਕੱਟੀ ਵੀ ਮਾੜੀ ਦਿਖਾ ਦਿੰਦਾ ਮੈਂ। ਆਹ ਲਓ ਦੋਸਤੋ ਕਰੋ ਚੈੱਕ, ਪਿਓਰ ਦੋਸਤੋ ਬਿਲਕੁਲ ਨੀਲੀ ਰਾਵੀ ਦੇ ਵਿੱਚ। ਦੋਸਤੋ ਇੱਕ ਸਾਲ ਤੇ ਦੋ ਮਹੀਨੇ ਦੀ ਉਮਰ ਆ ਤੇ ਇਹਦੀ ਜਿਹੜਾ ਮਦਰ ਮਿਲਕ ਰਿਕਾਰਡ ਆ ਅਠਾਰਾਂ ਕਿਲੋ ਇਹਦੀ ਮਾਂ ਨੇ ਦੁੱਧ ਚਵਾਇਆ ਵਾ। ਚੰਗੇ ਦੋਸਤੋ ਇਹ ਵੀ ਗਾਂ ਜਿਹੜੇ ਮਦਰ ਦਾ ਰਿਕਾਰਡ ਚੰਗਾ ਵਾ ਤੇ ਚੰਗੇ ਦੋਸਤੋ ਗਾਂ ਸੀਮਨ ਦੀ ਇਹ ਕੱਟੀ ਆ। ਜੇ ਕੋਈ ਚੰਗਾ ਵੀਰ ਕੋਈ ਸਾਂਭਣ ਵਾਲਾ ਲੈ ਗਿਆ ਤੇ ਨੀਲੀ ਰਾਵੀ ਤੇ ਜਿਹਨੇ ਕੰਮ ਕਰਨਾ ਦੋਸਤੋ ਬਹੁਤ ਵਧੀਆ ਇਹ ਕੱਟੀ ਬਣੂਗੀ। ਗਾਂ ਬੱਚੇ ਵੀ ਦੋਸਤੋ ਨੀਲੀ ਰਾਵੀ ਤੇ ਬਹੁਤ ਵਧੀਆ ਦੇ ਸਕਦੀ ਹੈ। ਮੁੱਲ ਦੋਸਤੋ ਇਹ ਜਿਹੜਾ ਕੱਟੀ ਦਾ ਆਪਾਂ ਕਰਾਂਗੇ ਸੱਤ ਹਜ਼ਾਰ ਰੁਪਈਆ ਮੁੱਲ ਕਰਾਂਗੇ, ਬਾਕੀ ਮਾਨਤਾਨ ਦੋਸਤੋ ਜ਼ਰੂਰ ਹੋਊਗਾ ਮੌਕੇ ਤੇ। ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ, ਦੋਵੇਂ ਅੱਖਾਂ ਬਿੱਲੀਆਂ, ਫੇਸ ਕੁਆਲਿਟੀ ਕਰੋ ਚੈੱਕ, ਪੈਰ ਵੀ ਚਾਰੇ ਦੋਸਤੋ ਇਹਦੇ ਵਾਈਟ ਆ, ਪੂਛ ਵੀ ਵਾਈਟ ਆ। ਹਾਂਜੀ ਦੋਸਤੋ ਉਸ ਤੋਂ ਅੱਗੇ ਇਹ ਜਿਹੜੀ ਮੱਝ ਆ ਤੀਜੇ ਸੂਏ ਵਾਸਤੇ ਦੋਸਤੋ ਮੱਝ ਆ, ਚੌਵਾਂ ਮਹੀਨਿਆਂ ਦੀ ਚੈੱਕ ਪਾਸ ਗੱਭਣ ਇਹ ਵੀ। ਤੇ ਇਹਦੇ ਥੱਲੇ ਜਿਹੜਾ ਦੋਸਤੋ ਦੁੱਧ ਹੋਣਾ ਹੈਗਾ ਵਾ ਮੌਜੂਦਾ ਦਸ ਕਿਲੋ ਦੁੱਧ ਤਿਆਰ ਆ। ਦੋਸਤੋ ਮੈਂ ਖੋਲ ਕੇ ਨਹੀਂ ਤੁਹਾਨੂੰ ਵਿਖਾ ਸਕਦਾ ਕਿਉਂਕਿ ਇਹ ਥੋੜ੍ਹਾ ਜਿਹਾ ਓਪਰਾ ਓਪਰਾ ਕਈ ਵਾਰ ਕਰਦਾ ਪਸ਼ੂ, ਮਹਿਰੂ ਪਸ਼ੂ ਜਿਹੜਾ ਜ਼ਿਆਦਾ ਕਰ ਜਾਂਦਾ ਕਈ ਵਾਰ। ਤੇ ਮੁੱਲ ਜਿਹੜਾ ਦੋਸਤੋ ਇਹਦਾ ਜਿੰਨਾ ਮਰਜ਼ੀ ਕਰੀ ਜਾਈਏ, ਭਾਵੇਂ ਕੋਈ ਇਹੋ ਜਿਹੀ ਮੱਝਾਂ ਦਾ ਦੋਸਤੋ ਮੁੱਲ ਲੋਕੀ ਪੰਜਾਹ ਪੰਜਾਹ ਪਚਵੰਜਾ ਸੱਠ ਸੱਤਰ ਹਜ਼ਾਰ ਵੀ ਕਰੀ ਜਾਂਦੇ ਆ, ਪਰ ਆਪਾਂ ਦੋਸਤੋ ਜਿਹੜਾ ਇਹਦਾ ਮੁੱਲ ਕਰਾਂਗੇ ਨਾਰਮਲ ਹੀ ਕਰਾਂਗੇ ਚਾਲੀ ਹਜ਼ਾਰ ਰੁਪਈਆ। ਉਹ ਚੋਂ ਦੋਸਤੋ ਮਾਨਤਾਨ ਆਪਾਂ ਜ਼ਰੂਰ ਕਰਾਂਗੇ। ਦੁੱਧ ਦੋਸਤੋ ਹੁਣ ਜਿਹੜਾ ਮੌਕੇ ਤੇ ਤਿਆਰ ਹੈ ਥੱਲੇ ਦਸ ਕਿਲੋ ਦੁੱਧ ਤਿਆਰ ਆ, ਚਾਰ ਮਹੀਨਿਆਂ ਦੀ ਚੈੱਕ ਪਾਸ ਗੱਭਣ ਤੀਜੇ ਸੂਏ ਵਾਸਤੇ। ਦੋਸਤੋ ਇਹਨੇ ਮੈਂ ਨੇ ਸੱਜਰ ਨੇ ਸੋਲਾਂ ਕਿਲੋ ਦੁੱਧ ਚਵਾਇਆ ਵਾ। ਇਹ ਤਾਂ ਸਿਰਫ ਦੋਸਤੋ ਇੱਕ ਬਾਹਰ ਜਾਣ ਦਾ ਕਰਕੇ ਇਹਨਾਂ ਨੇ ਭਾਜੀ ਉਹਨਾਂ ਨੇ ਮੁੱਲ ਇੰਨੇ ਥੋੜ੍ਹੇ ਜਿਹੇ ਘੱਟ ਰੱਖੇ, ਕਿਉਂਕਿ ਚਲੋ ਤੇ ਆਪਣੇ ਨਗਦ ਪੈਸੇ ਵੱਟੇ ਜਾਣਗੇ ਤੇ ਤੁਹਾਨੂੰ ਪਤਾ ਜੇ ਇੱਥੇ ਕਿਸੇ ਨੂੰ ਦੇਣਗੇ ਤੇ ਇੱਥੇ ਉਧਾਰ ਕਿਸੇ ਨੇ ਖੜਨੀ ਜਾਂ ਮਗਰੋਂ ਕਿਸੇ ਨੇ ਪੈਸੇ ਕੀਤਾ ਕਿੱਦਾਂ ਦੇਣੇ ਕਿੱਦਾਂ ਨਹੀਂ ਕਰਨੇ। ਬਾਕੀ ਦੋਸਤੋ ਚਲੋ ਰੇਟ ਵੀ ਨਾਰਮਲ ਪਾਏ ਆ, ਮਜਬੂਰੀਆਂ ਦੋਸਤੋ ਹੁੰਦੀਆਂ ਕਈ ਵਾਰ ਪਰਿਵਾਰ ਦੀਆਂ ਵੀ ਚਲੋ ਆਪਦਾ ਬਾਹਰ ਜਾਣਾ ਕਰਕੇ ਆਪਦੀ ਚਲੋ ਪੈਸੇ ਜਿਹੜੇ ਸੇਫ ਹੋ ਜਾਣਗੇ। ਚੰਗੇ ਦੋਸਤੋ ਰਿਕਾਰਡ ਲਈ ਮੱਝ ਇਹ ਵੀ ਸੋਲਾਂ ਕਿਲੋ ਸੱਜਰ ਨੇ ਦੁੱਧ ਚਵਾਤਾ ਨੇ। ਹੁਣ ਜਿਹੜਾ ਦੋਸਤੋ ਮੌਕੇ ਤੇ ਦੁੱਧ ਹੈਗਾ ਤਿਆਰ ਦਸ ਕਿਲੋ, ਚੌਵਾਂ ਮਹੀਨਿਆਂ ਦੀ ਚੈੱਕ ਪਾਸ ਗੱਭਣ। ਤੇ ਗਾਵਾਂ ਦੋਸਤੋ ਤੁਹਾਨੂੰ ਮੈਂ ਦੋਵੇਂ ਦਿਖਾਈ ਕੱਤੀਆਂ ਵਾ। ਆਹ ਦੋਸਤੋ ਕਰੋ ਚੈੱਕ, ਗਾਂ ਇੱਦਾਂ ਉਹਦੇ ਮਜ਼ੇ ਨਾਲ ਖੁੱਲੀ ਤੁਰੀ ਫਿਰਦੀ ਹੈ।
ਜਿਹੜਾ ਭਾਜੀ ਉਹਨਾਂ ਦਾ ਸਕਰੀਨ ਤੇ ਚੱਲਦਾ ਕਰ ਦਾਂਗੇ। ਜਿਹੜੇ ਵੀ ਵੀਰ ਨੂੰ ਦੋਸਤੋ ਜਿਹੜਾ ਪਸ਼ੂ ਪਸੰਦ ਆਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਜੇ। ਉਸ ਤੋਂ ਅੱਗੇ ਦੋਸਤੋ ਤੁਹਾਨੂੰ ਇੱਕ ਇਹ ਮੋਟਰਸਾਈਕਲ ਵਾਲੀ ਰੇਹੜੀ ਦਿਖਾਉਂਦੇ ਆ, ਇਹ ਵੀ ਵੀਰ ਨਾਲ ਸੇਲ ਕਰ ਦੇਣੀ ਹੈ। ਦੋਸਤੋ ਇੱਕ ਆ ਮੋਟਰਸਾਈਕਲ ਵਾਲੀ ਰੇਹੜੀ ਹੈ, ਇਹ ਵੀ ਨਾਲ ਹੀ ਆਪਾਂ ਸੇਲ ਕਰਨੀ। ਕੋਈ ਵੀਰ ਇਹਦਾ ਚਾਹਵਾਨ ਹੋਵੇ ਲੈਣ ਵਾਲਾ, ਇਹ ਵੀ ਦੋਸਤੋ ਮੁੱਲ ਚਲੋ ਇਹਦਾ ਵੀ ਨਾਰਮਲ ਹੀ ਹੋਊਗਾ ਤੇ ਕੋਈ ਸੱਤ ਅੱਠ ਹਜ਼ਾਰ ਰੁਪਿਆ ਡਿਮਾਂਡ ਆ। ਬਾਕੀ ਦੋਸਤੋ ਮੌਕੇ ਤੇ ਚਲੋ ਜਿੱਦਾਂ ਵੀ ਹੋਊਗਾ ਕਰ ਲਾਂਗੇ ਥੋੜਾ ਬੜਾ। ਪੱਠੇ ਪੁੱਠੇ ਦੋਸਤੋ ਤੇ ਵਧੀਆ ਆ ਜਾਂਦੇ ਆ, ਗੋਹਾ ਗਾਵਾ ਕਿਸੇ ਨੇ ਬਾਹਰ ਖੜਨਾ ਲੱਦ ਕੇ ਇਦਾਂ ਦੋਸਤੋ ਲੱਦੀ ਲਦਾਈ ਚੱਲ ਜਾਂਦੀ ਹੈ। ਮੋਟਰਸਾਈਕਲ ਦੋਸਤੋ ਚਲੋ ਹਾਲਤ ਜਿੱਦਾਂ ਦੀ ਠੀਕ ਹੈ। ਪਸ਼ੂ ਦੋਸਤੋ ਤੁਹਾਨੂੰ ਜਿਹੜੇ ਦਿਖਾਏ ਆ ਵਿੱਚ ਤਿੰਨ ਦੋ ਗਾਵਾਂ ਤੇ ਇੱਕ ਮੱਝ ਤੇ ਇੱਕ ਝੋਟੀ। ਜਿਹੜਾ ਵੀ ਕੋਈ ਪਸ਼ੂ ਕਿਸੇ ਵੀਰ ਨੂੰ ਪਸੰਦ ਆਊਗਾ, ਨੰਬਰ ਵੀਰ ਦਾ ਸਕਰੀਨ ਤੇ ਚੱਲਦਾ ਵਾ, ਤੁਸੀਂ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਪਸ਼ੂ ਖਰੀਦ ਸਕਦੇ ਜੇ। ਤਸੱਲੀ ਜਿਹੜੀ ਕਰਨੀ, ਨਿਰਖ ਪਰਖ ਜਿਹੜੀ ਕਰਨੀ ਆਪ ਤੁਸੀਂ ਆਪਣੀ ਕਰਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ।